ਦੇਖੋ ਗਾਇਸ, ਮੇਰੀ ਛੁੱਟੀ ਸੀ, ਇੰਨੇ ਸਾਰੇ ਕੱਪੜੇ ਧੋਏ ਆ ਮੈਂ। ਇਹ ਲੜਕੀ ਪੜ੍ਹਾਈ ਕਰ ਰਹੀ ਆ।
ਨਾ ਨੀ ਸੋਹਣੀ ਰਹਿ ਜਾਂਦੇ ਜਾਂ ਤਾਂ।
ਇੱਥੇ ਦੋ ਸ਼ਖਸ ਇਹ ਸਟੱਡੀ ਕਰ ਰਹੇ ਆ, ਇੱਕ ਹੋਰ ਆ, ਇੱਕ ਇਹ ਹੈ।
ਫਿਰ ਮੈਂ ਇੱਥੇ ਪੜਨ ਲੱਗ ਗਈ ਹੁਣ।
ਦੇਖੋ, ਨੀਚੇ ਕੋਈ ਨਹੀਂ ਹੈ, ਘਰ ਸਾਡਾ ਸੁੰਨਾ ਹੋ ਰਿਹਾ।
ਅਮਨ, ਤੂੰ ਫੋਟੋ ਮੈਂ ਡਿਲੀਟ ਨਹੀਂ ਕਰਦੀ, ਮੇਰੀ ਪੜਦੀ ਸੋਹਣੀ ਫੋਟੋ।
ਕਿਹਾ ਜਾਂਦਾ ਸੀਗਾ। ਇਹਨਾਂ ਨੇ ਸੋਲਾਂ ਸੌ ਨੌ ਵਿੱਚ ਅਕਾਲ ਤਖਤ ਬਣਵਾਇਆ ਸੀਗਾ। ਜਹਾਂਗੀਰ ਤੋਂ ਕਹਿੰਦੇ ਟੋਲਰੇਟ ਨਹੀਂ ਹੋਈ।
ਹੋ ਨਹੀਂ ਸਕਦਾ ਕਿ ਦੀਕਸ਼ਾ ਕੋਈ ਕਾਂਡ ਨਾ ਕਰੇ। ਵਾਲ ਤੇ ਵਾਲ ਉਲਝਿਆ ਪਿਆ, ਉਲਝਿਆ ਪਿਆ, ਉਲਝਿਆ ਪਿਆ। ਦੇਖੋ ਕਿਵੇਂ ਸੁਲਝੇਗਾ ਇਹ।
ਦੋ ਮਿਰਚਾਂ ਵੀ
ਗਾਇਸ ਵੀਰੇ, ਅੱਜ ਆਪਾਂ ਬਣਾ ਰਹੇ ਹਾਂ ਉਬਲੇ ਹੋਏ ਆਲੂ ਤੇ ਲਾ ਰਹੀ ਹਾਂ ਮੈਂ ਤੜਕਾ। ਬਹੁਤ ਦਿਨਾਂ ਬਾਅਦ ਮੈਂ ਵਲੌਗ ਬਣਾ ਰਹੀ ਹਾਂ। ਮੇਰੀ ਸਹੇਲੀ ਹੱਸ ਰਹੀ ਹੈ, ਮੈਂ ਉਹਨੂੰ ਦਿਖਾ ਨਹੀਂ ਸਕਦੀ ਕਿਉਂਕਿ ਅਸੀਂ ਫੇਸ ਨਹੀਂ ਨਾ ਕਰਦੇ। ਇਹ ਅਨਮੈਰਿਡ ਕੁੜੀਆਂ ਦੇ ਸੰਧੂਰੀ ਰੰਗ।
ਯਾਰ, ਆਹ ਮੈਨੂੰ ਮੇਰੇ ਡੱਬੇ ਤਾਂ ਚੰਗਾ ਲੱਗ ਰਿਹਾ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ ਉਬਲੇ ਹੋਏ। ਰੈਸਪੀ ਸਾਡੀ ਐਂ ਹੀ ਆ, ਜੋ ਜੀ ਆਉਂਦਾ ਉਹੀ ਬਣਾ ਲੈਂਦੇ ਆ। ਫਰਾਈ ਕਰਦੇ ਆ। ਇੱਕ ਮਨ ਕਰਦਾ ਸੁੱਕੇ ਆਲੂ ਬਣਾਈਏ, ਇੱਕ ਮਨ ਕਰਦਾ ਤਰੀ। ਠੀਕ ਹੈ, ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲਾਂ ਲੂਣ, ਮਿਰਚ, ਮਸਾਲਾ, ਜੋ ਲਾਉਂਦਾ ਸਬਜ਼ੀ ਨੂੰ ਚਾਰ ਚੰਦ। ਉਹ ਤੇਰਾ। ਲਓ ਜੀ, ਫਰਾਈ ਕੀਤੇ ਹੋਏ ਆਲੂ ਬਣ ਗਏ ਆਪਣੇ। ਤੇਲ ਮੈਨੂੰ ਲੱਗਦਾ ਥੋੜ੍ਹਾ ਜ਼ਿਆਦਾ ਪੈ ਗਿਆ, ਚਲੋ ਕੋਈ ਨਾ, it's okay. ਜ਼ਿਆਦਾ ਹੀ ਪੈ ਗਿਆ ਯਾਰ, ਤੁਹਾਨੂੰ ਨਹੀਂ ਲੱਗਦਾ? ਚਲ ਕੋਈ ਨਾ। ਗੈਸ ਨੂੰ ਕਰ ਦਿੰਦੇ ਆਪਾਂ ਤੇਜ਼। ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦਾਂਗੇ।
ਅਸੀਂ ਚੱਲੇ ਹਾਂ ਜੀ ਦਵਾਈ ਲੈਣ, ਉਸ ਤੋਂ ਬਾਅਦ ਜਾਣਾ ਅਸੀਂ ਸੂਟ ਲੈਣ, ਉਸ ਤੋਂ ਬਾਅਦ ਜਾਣਾ ਅਸੀਂ ਕੋਟ ਲੈਣ।
ਦਵਾਈ ਲੈਣੀ ਮੁਕਾ
ਲਓ ਜੀ, ਦਵਾਈ ਵਾਲੀ ਤਾਂ ਦੁਕਾਨ ਹੀ ਬੰਦ ਆ, ਮੁੜਨਾ ਪਊਗਾ।
ਬੰਦ ਹੈ।
ਸ਼ੁੱਟ ਯਾਰ।
ਚਲੋ ਜੀ, ਮੁੜ
ਚਲੋ।
ਕਿਹਾ ਤੈਨੂੰ ਮੈਡੀਕਲ ਵਾਲਾ ਲੈ ਲਾ।
ਕੇ ਘਰ।
ਕੀ ਲੈਣ ਜਾਣਾ ਦੱਸ?
ਉਹਨੇ ਗਰਮ ਸੂਟ ਲੈਣਾ ਹੈ।
ਅੱਛਾ।
ਅੱਛਾ ਜੀ।
ਬਾਈ ਜੇ ਪਸੰਦ ਆਊਗਾ ਤਾਂ ਮੈਂ ਲਊਂਗੀ
ਮੇਰੇ
ਉਹ ਜਿਹੜੀ ਨੱਕ ਚੜੀ ਹੈ ਨਾ, ਨੱਕ ਚੜੀ, ਉਹਨੇ ਲੈਣਾ ਹੈ।
ਮੇਰੇ ਤੋਂ ਕਿਉਂ।
यार, ये कश्मीरी तो अपनी दुकान बंद कर रहे हैं, हमने सूट लेना है। हाँ, शायद तक।
तीन ये इस तरह की।
ਕਿਹੜੇ ਕਲਰ? ये सारी वेलवेट है।
ये सारी प्योर वेलवेट होगी ਵੀਰੇ।
ਨਹੀਂ।
लगती है।
मेरे को
ਪੰਜ ਸੌ ਰੁਪਇਆ ਸਾਢੇ ਚਾਰ ਸੌ ਦਾ।
ये ये अलग, इसके साथ दुपट्टा भी है।
ਇਹ ਕਿੰਨੇ ਦਾ?
इसके साथ दुपट्टा भी है। वो जो तुम बता रहे साढ़े चार सौ का दुपट्टा है, ये सिर्फ साढ़े पाँच सौ का दुपट्टा भी पूरा।
ਮੈਂ ਮੰਮੀ ਲਈ ਆ ਨਾ ਲੈ ਲਾ ਮੰਮੀ ਤੋਂ।
कितने प्यारे प्यारे
ਤਾਂ ਪੰਜ।
और।
ਆਪਾਂ ਨੂੰ ਆ ਵੀ ਤੇ ਆ ਵੀ ਇੱਕੋ ਰੇਟ ਹੀ ਪਊਗਾ, ਪੰਦਰਾਂ ਸੌ ਰੁਪਏ। ਇਹ ਪੀਯੂ ਕਪੜਾ ਹੈ।
ਤੈਨੂੰ ਕਿਵੇਂ ਲੱਗਦਾ, ਤੂੰ ਦੱਸ।
ਹਾਂ,
ਇਹ ਨਾ ਜਿਵੇਂ ਇਹਦੀ ਕੁਆਲਿਟੀ ਵੀ ਵਧੀਆ ਲੱਗੀ ਇਹਦੇ ਵੈਸੇ ਕੈਪ ਨਹੀਂ ਹੈਗੀ
ਸੁਪੀਰੀਅਰ ਕੁਆਲਿਟੀ ਹੈ। ਇਹ ਬ੍ਰਾਂਡਡ ਹੈ ਵੀਰੇ ਤੁਸੀਂ।
ਦੋ ਸੂਟ ਲੈ ਕੇ ਆਏ ਹਾਂ ਇਹ ਵਾਲੇ ਪਸ਼ਮੀਨਾ ਦੇ,
ਪੀਲਾ। ਤੇਰੇ ਤੋਂ ਪੀਤਾ ਨਹੀਂ ਜਾਂਦਾ।
ਠੀਕ ਹੈ, ਵਰਕ ਕੀਤਾ ਹੋਇਆ। ਦੋ ਸੂਟ ਲੈ ਕੇ ਆਏ ਹਾਂ, ਇੱਕ ਆ ਜੈਕਟ ਲੈ ਕੇ ਆਏ ਹਾਂ। ਇਹ ਸਾਡੀ ਨਕਚੜੀ ਦੇ ਮਸਾਂ ਹੀ ਪਸੰਦ ਆਈ ਆ।
ਕਿੰਨਾ ਵਿਆਹ ਖਾਤਰ ਕੇ ਕੇ ਤਿਆਰੀ ਕਰ ਲਈ ਮੁਝੇ।
अच्छा लगा आपको?
Amazing!
ਘੈਂਟ।